ਪੰਜਾਬ ਭਰ ਦੇ ਵਿੱਚ ਪੰਜਾਬ ਪੁਲਿਸ ਵੱਲੋਂ ਆਪਰੇਸ਼ਨ ਕਾਸਕੋ ਚਲਾਇਆ ਜਾ ਰਿਹਾ ਹੈ, ਜਿਸ ਦੇ ਤਹਿਤ ਰਾਜਪੁਰਾ ਰੇਲਵੇ ਸਟੇਸ਼ਨ ਤੇ ਥਾਣਾ ਸਿਟੀ ਮੁਖੀ ਇੰਸਪੈਕਟਰ ਕਿਰਪਾਲ ਸਿੰਘ ਮੋਹੀ ਅਤੇ ਥਾਣਾ ਸਦਰ ਮੁਖੀ ਸਬ ਇੰਸਪੈਕਟਰ ਗੁਰਮੀਤ ਸਿੰਘ ਦੀ ਅਗਵਾਈ ਹੇਠ ਆਪਰੇਸ਼ਨ ਕਾਸਕੋ ਚਲਾਇਆ ਗਿਆ। ਇਸ ਦੌਰਾਨ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਹੋਇਆਂ ਥਾਣਾ ਸਿਟੀ ਮੁਖੀ ਇੰਸਪੈਕਟਰ ਕਿਰਪਾਲ ਸਿੰਘ ਨੇ ਦੱਸਿਆ ਕਿ ਪੁਲਿਸ ਦੇ ਵੱਲੋਂ ਰੇਲਵੇ ਸਟੇਸ਼ਨ ਉੱਪਰ ਚੈਕਿੰਗ ਅਭਿਆਨ ਤਹਿਤ ਦੋ ਵਿਅਕਤੀਆਂ ਨੂੰ ਰਾਊਂਡ ਅਪ ਕੀਤਾ ਗਿਆ ਹੈ, ਜਿਨ੍ਹਾਂ ਦੀ ਜਾਂਚ ਕੀਤੀ ਜਾਵੇਗੀ। ਜਿਸ ਦੌਰਾਨ ਉਹਨਾਂ ਕਿਹਾ ਕਿ ਸੂਬੇ ਭਰ ਵਿੱਚ ਅੱਜ ਪੰਜਾਬ ਪੁਲਿਸ ਵੱਲੋਂ ਇਹ ਆਪਰੇਸ਼ਨ ਕਾਸਕੋ ਚਲਾਇਆ ਜਾ ਰਿਹਾ ਹੈ।
ਤੁਸੀਂ ਦੇਖ ਰਹੇ ਹੋ P T news ਚੌਵੀ। ਇਸ ਵਕਤ ਅਸੀਂ ਰਾਜਪੁਰਾ ਰੇਲਵੇ ਸਟੇਸ਼ਨ ਤੇ ਮੌਜੂਦ ਹਾਂ। ਤੁਹਾਨੂੰ ਦੱਸ ਦਈਏ, ਆਪਰੇਸ਼ਨ ਕਾਸੋ ਤਹਿਤ ਯੁੱਧ ਨਸ਼ਿਆਂ ਦੇ ਵਿਰੁੱਧ ਜਿਹੜੀ ਹੈ ਕਾਰਵਾਈ ਜਿਹੜੀ ਹੈ ਪੰਜਾਬ ਸਰਕਾਰ ਵੱਲੋਂ ਜਿਹੜੀ ਹੈ ਮੁਹਿੰਮ ਚਲਾਈ ਗਈ, ਜਿਸ ਦੇ ਵਿੱਚ ਪੰਜਾਬ ਪੁਲਿਸ ਵੱਲੋਂ ਲਗਾਤਾਰ ਜਿਹੜੀ ਹੈ ਕਾਰਵਾਈਆਂ ਜਿਹੜੀਆਂ ਕੀਤੀ ਜਾ ਰਹੀਆਂ। ਉਸੇ ਤਹਿਤ ਅੱਜ ਰਾਜਪੁਰਾ ਰੇਲਵੇ ਸਟੇਸ਼ਨ ਤੇ ਵੀ ਜਿਹੜੀ ਹੈ ਸਿਟੀ ਪੁਲਿਸ ਦੀ ਟੀਮ ਵੱਲੋਂ ਜਿਹੜੀ ਹੈ ਚੈਕਿੰਗ ਕੀਤੀ ਜਾ ਰਹੀ ਹੈ। ਇਸ ਸੰਬੰਧੀ ਗੱਲਬਾਤ ਕਰਦੇ ਹਾਂ ਐਸਐਚਓ ਜਿਹੜੇ ਸਿਟੀ ਅ, ਕਿਰਪਾਲ ਸਿੰਘ, ਉਹਨਾਂ ਨਾਲ ਜਾਣਕਾਰੀ ਲਵਾਂਗੇ ਵੀ ਆਖਿਰ ਜਿਹੜੀ ਅੱਜ ਦੀ ਚੈਕਿੰਗ ਕੀਤੀ ਜਾ ਰਹੀ ਹੈ, ਉਸ ਸੰਬੰਧੀ ਉਹਨਾਂ ਦਾ ਕੀ ਕਹਿਣਾ ਹੈ। P T news ਚੌਵੀ ਦੇ ਲਈ ਰਾਜਪੁਰਾ ਤੋਂ ਕੈਮਰਾਮੈਨ ਦੇਵ ਦੇ ਨਾਲ ਹਿਮਾਂਸ਼ੂ ਹਰੀ ਦੀ ਰਿਪੋਰਟ। ਰੋਲ।
ਸਰ, ਅੱਜ ਜੋ ਕਾਸੋ ਆਪਰੇਸ਼ਨ ਦੇ ਤਹਿਤ ਸਟੇਸ਼ਨ ਤੇ ਚੈਕਿੰਗ ਕੀਤੀ ਗਈ ਹੈ, ਇਸ ਬਾਰੇ ਜਾਣਕਾਰੀ।
ਅੱਜ ਸਾਡੇ ਮਾਨਯੋਗ ਸੀਐਮ ਸਾਹਿਬ ਪੰਜਾਬ, ਜਿਹੜਾ ਸਾਡਾ ਚੱਲ ਰਿਹਾ ਯੁੱਧ ਨਸ਼ਿਆਂ ਵਿਰੁੱਧ, ਉਹਦੇ ਪ੍ਰਤੀ ਡੀਜੀਪੀ ਸਾਹਿਬ ਪੰਜਾਬ ਤੇ ਐਸਐਸਪੀ ਸਾਹਿਬ ਪਟਿਆਲਾ ਤੇ ਡੀਐਸਪੀ ਰਾਜਪੁਰਾ ਦੀਆਂ ਹਦਾਇਤਾਂ ਮੁਤਾਬਕ ਅੱਜ ਅਸੀਂ ਇੱਥੇ ਬਾਰਾਂ ਤੋਂ ਤਿੰਨ ਇੱਕ ਕਾਸ਼ੋ ਆਪਰੇਸ਼ਨ ਜਿਹੜਾ ਰੱਖਿਆ, ਜਿਹੜਾ ਕਿ ਆਲ ਪੰਜਾਬ ਦੇ ਵਿੱਚ ਹੀ ਇਹ ਚੱਲ ਰਿਹਾ। ਇਹਦੇ ਤਹਿਤ ਅਸੀਂ ਹਰ ਇੱਕ ਬੰਦੇ ਆਉਣ ਜਾਣ ਵਾਲੇ ਦੀ ਰੂਟੀਨ ਦੇ ਵਿੱਚ ਚੈਕਿੰਗ ਚੱਲ ਰਹੀ ਹੈ। ਉਹਦੇ ਤਹਿਤ ਜਿਹੜਾ ਕਿ ਇਹ ਸਟੇਸ਼ਨ ਹੈ, ਇਹ ਪਹਿਲਾ ਸਟੇਸ਼ਨ ਹੈ ਪੰਜਾਬ ਦਾ, ਉਹਦੇ ਤਹਿਤ ਅਸੀਂ ਹਰ ਇੱਕ ਟ੍ਰੇਨ ਜਿਹੜੀ ਆ ਰਹੀ ਹੈ ਉਹਦੀ ਚੈਕਿੰਗ ਕਰ ਰਹੇ ਹਾਂ। ਜਿਹੜੀ ਸਾਡੀ ਸ਼ਹਿਰ ਦੇ ਵਿੱਚ ਚੈਕਿੰਗ ਆ, ਉਹ ਤਾਂ ਤਕਰੀਬਨ ਸਾਡੀ ਰੂਟੀਨ ਦੀ ਚੱਲਦੀ ਰਹਿੰਦੀ ਹੈ, ਪਰ ਅੱਜ ਅਸੀਂ ਸਾਰੇ ਪੰਜਾਬ ਦੇ ਵਿੱਚ ਸਪੈਸ਼ਲ ਇੱਕ ਕਾਸ਼ੋ ਆਪਰੇਸ਼ਨ ਜਿਹੜਾ ਉਹ ਸਟੇਸ਼ਨ ਟ੍ਰੇਨਾਂ ਦੇ ਵਿੱਚ ਹੀ ਰੱਖਿਆ, ਜਿਹੜੀ ਮਤਲਬ ਇੱਕ ਸਰਕਾਰ ਦਾ ਨਾਅਰਾ ਹੈ ਨਸ਼ਾ ਮੁਕਤੀ ਯਾਤਰਾ ਠੀਕ ਹੈ ਜੀ, ਉਹਦੇ ਤਹਿਤ ਅਸੀਂ ਇਹ ਅੱਜ ਸਰਚ ਕਰ ਰਹੇ ਹਾਂ।
ਜੀ, ਸਰ, ਇਹਦੇ ਚੋਂ ਅੱਜ ਜਿੰਨੀ ਕੁ ਚੈਕਿੰਗ ਹੋਈ ਹੈ, ਕੋਈ ਸ਼ੱਕੀ ਵਿਅਕਤੀ ਜਾਂ ਕੋਈ ਸ਼ੱਕੀ ਸਮਾਨ ਮਿਲਿਆ ਹੋਵੇ?
ਹਾਂਜੀ, ਕੋਈ ਇੱਕ ਦੋ ਬੰਦਾ ਹੈਗਾ ਸ਼ੱਕੀ ਜਿਹੜਾ ਉਹ ਅਸੀਂ ਰਾਉਂਡ ਅਪ ਕੀਤਾ, ਉਹ 'ਚ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ। ਉਹਦੇ ਜੋ ਵੀ ਜਿੱਦਾਂ ਸਾਹਮਣੇ ਕੋਈ ਤੱਤ ਆਊਗਾ, ਉਹਦੇ ਤਹਿਤ ਅਸੀਂ ਤੁਹਾਨੂੰ ਦੱਸ ਦਾਂਗੇ।
ਸਰ, ਕੀ ਚੇਤਾਵਨੀ ਹੈ ਸ਼ਰਾਰਤੀ ਅਨਸਰਾਂ ਨੂੰ?
ਸ਼ਰਾਰਤੀ ਅਨਸਰਾਂ ਨੂੰ ਇਹੀ ਚੇਤਾਵਨੀ ਹੈ ਜੀ, ਦੇਖੋ ਜਿਹੜੀ ਸਰਕਾਰ ਹੈ ਤੇ ਪੁਲਿਸ ਹੈ ਤੇ ਹੁਣ ਤਾਂ ਪਬਲਿਕ ਵੀ ਜਿਹੜੀ ਕਾਫੀ ਨਸ਼ੇ ਪ੍ਰਤੀ ਸੀਰੀਅਸ ਹੈ। ਕਾਫੀ ਲੋਕ ਜਿਹੜੇ ਨਸ਼ੇ ਕਰਦੇ ਸੀਗੇ, ਸਰਕਾਰ ਦੀਆਂ ਮਤਲਬ ਉਹਨਾਂ ਨੂੰ ਦਵਾਈਆਂ ਦਵਾ ਕੇ ਜਾਂ ਉਹਨਾਂ ਨਸ਼ਾ ਛਡਾਊ ਕੇਂਦਰਾਂ 'ਚ ਭੇਜ ਕੇ ਕਾਫੀ ਲੋਕਾਂ ਨੇ ਯੂ ਟਰਨ ਮਾਰ ਲਿਆ।
ਜੀ ਜੀ,
ਉਹ ਵੀ ਯੂ ਟਰਨ ਮਾਰਨ, ਨਹੀਂ ਤਾਂ ਸਖਤ ਕਾਰਵਾਈ ਹੋਊਗੀ ਜੀ।
ਸਰ, ਜਿਹੜੀ ਅੱਜ ਕਾਰਵਾਈ ਕੀਤੀ ਹੈ, ਅੱਗੇ ਲਗਾਤਾਰ ਜਾਰੀ ਰਹੇਗੀ?
ਹਾਂਜੀ, ਇਹ ਕਾਰਵਾਈ ਲਗਾਤਾਰ ਜਾਰੀ ਰਹੂਗੀ ਸਾਡੇ।
Thank you.
Property बेचने और खरीदने के लिए संपर्क करें फेयर डील प्रॉपर्टीज।